पंजाब से विदेश जाकर अपने बेहतर भविष्य और घर की आर्थिक तंगी को सुधारने के लिए लोगों का जाना लगातार जारी है। हालांकि दुबई जैसे मुल्क में पंजाब से गए कई लोग ऐसी मुसीबत में पड़ जाते हैं, यहाँ उनकी जान तक बनती है। ऐसा ही एक मामला जलंधर के कस्बा मलसियां अधीन आते गांव बिल्ली बड़ैच से सामने आया है। यहाँ गांव का एक युवक पाँच साल से दुबई गया था और दो साल पहले एक एक्सीडेंट में मारे गए पाकिस्तानी नागरिक की मौत पर पचास लाख रुपए का जुर्माना या मौत की सज़ा सुनाई गई है। पारिवारिक मेंबरों ने प्रेस कॉन्फ्रेंस कर लोगों से मदद की अपील की है। जालंधर से कैमरा पर्सन रवि सब्बरवाल के साथ Sukhwinder Sohal, R N I news international की विशेष रिपोर्ट।
ਹਾਂਜੀ, ਪਰ ਵੀਰ ਜੀ, ਉਹ ਨਾ ਜਿੱਦਾਂ ਗੱਡੀ ਲਈ ਜਾਂਦਾ ਸੀ ਤਾਂ ਪਤਾ ਨਹੀਂ ਕੁਛ ਬਣਾਉਂਦੇ ਸੀ ਗੱਡੀ ਸੜਕ ਦੇ ਵਿੱਚ, ਉਹ ਐਕਸੀਡੈਂਟ ਹੋ ਗਿਆ ਜੀ, ਮੁੰਡਾ ਮੁੱਕ ਗਿਆ ਸੀ ਇਹਦੇ ਕੋਲੋਂ ਜੀ। ਉਹ
ਉਹ ਲੜਕਾ ਕਿੱਥੇ ਦਾ ਸੀਗਾ ਜਿੰਨਾ ਐਕਸੀਡੈਂਟ ਹੋਇਆ ਤੇ ਕਿਵੇਂ
ਪਾਕਿਸਤਾਨ ਦਾ ਸੀ ਜੀ, ਪਾਕਿਸਤਾਨ ਦਾ ਸੀ ਜੀ।
ਤੇ ਕਿਵੇਂ ਐਕਸੀਡੈਂਟ ਹੋਇਆ?
ਤੇ ਉਹ ਥਾਂ ਹੀ ਮੁੱਕ ਗਿਆ। ਉਹ ਜਿੱਦਾਂ ਗ- ਸੜਕ ਬਣਾਉਂਦੇ ਸੀ ਨਾ, ਉਹ ਪਾਸੇ ਹੋਏ ਆ, ਪਤਾ ਨਹੀਂ ਲੱਗਾ ਵੀ ਨਾ ਇਹਨੂੰ ਪਤਾ ਲੱਗਾ ਤੇ ਮਹਾਰਾਜ ਨੂੰ ਪਤਾ ਹੁਣ ਵੀ ਕੀ ਗੱਲ ਬਣ।
ਤੇ ਬੇਟਾ ਤੁਹਾਡਾ ਉੱਥੇ ਕੀ ਡਰਾਈਵਰੀ ਕਰਦਾ?
ਹਾਂਜੀ, ਡਰਾਈਵਰੀ ਕਰਦਾ ਹੈ।
ਕੀ ਨਾਮ ਨੇ ਤੁਹਾਡਾ ਬੇਟੇ?
ਸੁਖ ਸੁਖਚੈਨ ਸਿੰਘ ਜੀ।
ਅੱਛਾ, ਕਿੰਨੇ ਸਾਲ ਹੋ ਗਏ ਦੁਬਈ 'ਚ?
ਦੁਬਈ 'ਚ ਉਹਨੂੰ ਜੀ ਚਾ ਪੰਜ ਸਾਲ ਹੋ ਹੀ ਗਏ, ਹੁਣ ਦੋ ਸਾਲ ਤੇ ਆ ਚਾਂਸ ਹੋਏ ਨੂੰ ਹੀ ਹੋ ਚੱਲੇ ਆ, ਤੇ ਤੀਜੇ ਮਹੀਨੇ ਦੋ ਸਾਲ ਹੋ ਜਾਣੇ ਪੂਰੇ।
ਅੱਛਾ। ਹਾਂ।
ਇਕੱਤੀ ਮਾਰਚ ਨੂੰ ਗੱਡੀ ਲੱਗੀ ਆ, ਗਿਆਰ੍ਹਵੇਂ ਮਹੀਨੇ, ਦਸਵੇਂ ਮਹੀਨੇ ਆਇਆ ਸੀ, ਗਿਆਰ੍ਹਵੇਂ ਮਹੀਨੇ ਵਿਆਹ ਕੀਤਾ ਅਠਾਰਾਂ 'ਚ, ਤੇ ਤੀਜੇ ਮਹੀਨੇ ਮੁੜ ਕੇ ਗਾਂਹ ਗੱਡੀ ਲੱਗ ਗਈ।
ਹੂੰ। ਤੇ ਅ, ਜਦੋਂ ਲੜਕੇ ਨੂੰ ਹੋਈ ਤੇ ਤੁਸੀਂ ਫਿਰ ਕਿਹਨਾਂ ਨਾਲ ਗੱਲਬਾਤ ਕੀਤੀ? ਸਰਕਾਰ ਦੇ ਕਿਸੇ ਦੀ ਨੁਮਾਇੰਦੇ ਨਾਲ ਗੱਲ ਕੀਤੀ ਤੁਸੀਂ?
ਨਹੀਂ ਜੀ, ਨਹੀਂ ਕੀਤੀ, ਮੈਂ ਗਏ ਨਹੀਂ ਕਿਤੇ ਵੀ ਇੱਦਾਂ।
ਅੱਛਾ, ਤੇ ਕਿੰਨੀ ਬਲੱਡ ਮਨੀ ਉਹਨਾਂ ਨੇ ਪਾਈ ਉੱਥੇ?
ਹਾਂਜੀ। ਉਹਨਾਂ ਨੇ ਦੋ ਲੱਖ ਦਸ ਹਜ਼ਾਰ ਦਰਾਮ ਜੀ ਉੱਧਰ ਲਾਏ।
ਅੱਛਾ। ਤੇ ਹੋਰ ਕੀ ਸਜ਼ਾ ਦਿੱਤੀ ਹੈ ਨਾਲ?
ਉਹ ਚਾਰ ਮਹੀਨੇ ਜੀ ਜੇਲ੍ਹ ਭੁਗਤੀ ਆ ਉੱਥੇ, ਚਾਰ ਮਹੀਨੇ ਦੀ ਸਜ਼ਾ ਸੀਗੀ।
ਨਹੀਂ, ਇਹ 'ਚ ਲਿਖਿਆ ਹੈ ਨਾ ਪ੍ਰੈਸ ਨੋਟ 'ਚ ਤੁਹਾਡੇ, ਵਿਦੇਸ਼ 'ਚ ਨੌਜਵਾਨ ਨੂੰ ਹੋਈ ਮੌਤ ਦੀ ਸਜ਼ਾ।
ਜੇ ਪੈਸੇ ਨਹੀਂ ਭਰਦੇ ਫੇਰ ਕਰ ਸਕਦੇ, ਕੁਛ ਵੀ ਕਰ ਸਕਦੇ ਆ ਜੀ, ਕੁਛ ਵੀ ਕਰ ਸਕਦੇ ਜੇ ਪੈਸੇ ਨਹੀਂ ਭਰਦੇ।
ਅੱਛਾ।
ਹਾਂਜੀ।
ਤੇ ਤੁਸੀਂ ਅ, ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਇੱਦਾਂ ਗਰੀਬ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਆ।
ਤੇ ਮਿਲੋਗੇ ਤੁਸੀਂ ਸਰਕਾਰ ਨੂੰ?
ਅਤੇ ਨਹੀਂ, ਮੈਂ ਇਕੱਲੀ ਨੇ ਕੀ ਸਰਕਾਰ ਨੂੰ ਮਿਲਣਾ, ਕਿੱਦਾਂ ਇੱਦਾਂ।
ਰਹਿਣ ਵਾਲੇ ਕਿੱਥੇ ਦੇ ਤੁਸੀਂ?
ਕੁਛ ਨਹੀਂ, ਅਸੀਂ ਬਿੱਲੀ ਬੜੈਚ ਦੇ ਜੀ।
ਇਹ ਕਿੱਥੇ ਪੈਂਦਾ ਹੈ?
ਇਹ ਮਲਸੀਆਂ ਲਾਗੇ ਪੈਂਦਾ ਜੀ।
ਬਾਬਾ ਜੀ, ਤੁਹਾਡਾ ਨਾਮ?
ਬਾਬਾ ਗੁਰਮੀਤ ਸਿੰਘ ਜੀ, ਪਿੰਡ ਬਿੱਲੀ ਬੜੈਚ, ਗੁਰਦੁਆਰਾ ਪਾਤਸ਼ਾਹੀ ਸੱਤਵੀਂ। ਸਾਡੇ
ਅੱਜ ਹੀ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕਿਸ ਚੀਜ਼ ਨੂੰ ਲੈ ਕੇ?
ਹਾਂਜੀ, ਸਾਡੇ ਗੁਰਦੁਆਰਾ ਸਾਹਿਬ ਵਿਖੇ ਗ੍ਰੰਥੀ ਸੇਵਾ ਕਰਦੇ ਸੀ ਭਾਈ ਗੁਰਮੁਖ ਸਿੰਘ ਜੀ। ਉਹਨਾਂ ਦਾ ਇੱਕ ਬੇਟਾ, ਉਹਦਾ ਨਾਮ ਸੁਖਚੈਨ ਸਿੰਘ।
ਸੋ ਭਾਈ ਗੁਰਮੁਖ ਸਿੰਘ ਜੀ ਕੁਝ ਸਾਲ ਪਹਿਲਾਂ ਉਹਨਾਂ ਦੀ ਮੌਤ ਹੋ ਗਈ ਆ। ਉਹਨਾਂ ਬੇਟਾ ਜਿਹੜਾ ਉਹਨਾਂ ਦੀ ਘਰਵਾਲੀ ਨੇ, ਬੀਬੀ ਨਜੋਤ ਕੌਰ ਨੇ ਪੈਸੇ ਇਕੱਠੇ ਕਰਕੇ ਰਿਸ਼ਤੇਦਾਰਾਂ ਤੋਂ ਲੈ ਕੇ ਤੇ ਮਦਦ ਕੀਤੀ ਤੇ ਉਹਨਾਂ ਨੇ ਬਾਹਰ ਭੇਜਤਾ ਦੁਬਈ।
ਹੂੰ।
ਦੁਬਈ ਉਹ ਤਿੰਨ ਸਾਲ ਲਾ ਕੇ ਵਾਪਸ ਆਇਆ, ਉਹਦਾ ਵਿਆਹ ਕੀਤਾ ਬੜੀ ਖੁਸ਼ੀ ਨਾਲ। ਉਸ ਤੋਂ ਬਾਅਦ ਵਿਆਹ ਤੋਂ ਬਾਅਦ ਫਿਰ ਪੰਦਰਾਂ ਵੀਹ ਦਿਨ ਬਾਅਦ ਦੁਬਈ ਚਲਾ ਗਿਆ ਤੇ ਉੱਥੇ ਜਾ ਕੇ ਫਿਰ ਗੱਡੀ ਚਲਾਉਂਦਾ ਸੀ, ਜੋ ਗੱਡੀ ਲੈ ਕੇ ਜਾਂਦਾ ਸੀਗਾ ਤੇ ਰਸਤੇ ਵਿੱਚ ਮਤਲਬ ਕੋਈ ਰੋਡ ਬਣਦਾ ਜਾਂ ਕੀ ਹੋਇਆ, ਅਚਾਨਕ ਕੋਈ ਬੰਦਾ, ਪਾਕਿਸਤਾਨੀ ਬੰਦਾ ਸੀ, ਉਹ ਉਹ ਗੱਡੀ ਥੱਲੇ ਆ ਗਿਆ, ਉਹਦੀ ਮੌਤ ਹੋ ਗਈ। ਫਿਰ ਇਹਨੂੰ ਫੜ ਕੇ ਜੇਲ੍ਹ 'ਚ ਪਾਤਾ। ਜੇਲ੍ਹ ਦੇ ਵਿੱਚੋਂ ਉਹਨਾਂ ਨੇ ਕਿਹਾ ਵੀ ਤੈਨੂੰ ਇਹਦੀ ਬਲੱਡ ਮਨੀ ਭਰਨੀ ਪੈਣੀ ਆ। ਇਹਨੂੰ ਬਲੱਡ ਮਨੀ ਪੈ ਗਈ ਆ, ਸਮਝ ਲਓ ਤਕਰੀਬਨ ਦੋ ਲੱਖ ਦਸ ਹਜ਼ਾਰ ਦਰਾਮ, ਇੰਡੀਆ ਦੇ ਹਿਸਾਬ ਨਾਲ ਪੰਜਾਹ ਲੱਖ ਰੁਪਈਆ। ਉਹਦੇ ਵਾਸਤੇ ਅਸੀਂ ਸਾਰੀ ਸੰਗਤਾਂ ਨੂੰ, ਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਭਾਈ ਇਹਦੀ ਮਦਦ ਕਰਨੀ ਆਪਾਂ। ਇੱਕੋ ਇੱਕ ਦੀ ਜ਼ਿੰਦਗੀ ਦਾ ਸਹਾਰਾ, ਹੋਰ ਇਹਨਾਂ ਦੇ ਪਾਸ ਕੋਈ ਜ਼ਮੀਨ ਨਹੀਂ, ਜਾਇਦਾਦ ਨਹੀਂ, ਸਿਰਫ ਕੇਵਲ ਘਰ ਹੀ ਹੈ ਇਹਨਾਂ ਕੋਲ।
ਤੁਸੀਂ ਸਰਕਾਰ ਨਾਲ ਗੱਲ ਨਹੀਂ ਕੀਤੀ, ਵਿਦੇਸ਼ ਮੰਤਰਾਲੇ ਨਾਲ ਗੱਲ ਨਹੀਂ ਕੀਤੀ?
ਸਰਕਾਰ ਨਾਲ ਗੱਲ ਨਹੀਂ ਕੀਤੀ ਜੀ ਅਸੀਂ ਤਾਂ, ਮਤਲਬ ਅਸੀਂ ਸਾਨੂੰ ਪਤਾ ਵੀ ਜੋ ਸੰਗਤ ਮਦਦ ਬੜੀ ਕਰਦੀ ਆ, ਚਲੋ ਸੰਗਤ ਨੂੰ ਕਹਿੰਦੇ ਆ, ਬਾਕੀ ਸਰਕਾਰ ਨਾਲ ਵੀ ਕਰਾਂਗੇ।
ਨਹੀਂ, ਅਗਰ ਸਰਕਾਰ ਨਾਲ ਮ- ਗੱਲ ਕਰਦੇ ਤਾਂ ਕਿਤੇ ਨਾ ਕਿਤੇ ਹੱਲ ਹੁੰਦਾ ਤਾਂ ਨਜ਼ਰ ਆ ਸਕਦਾ ਸੀ।
ਨਹੀਂ ਜੀ, ਬਹੁਤ ਸਾਰੇ ਲੋਕ ਆ ਜਿਹੜੇ ਸਰਕਾਰਾਂ ਨਾਲ ਗੱਲ ਕਰਦੇ ਆ। ਸਾਡੇ ਹੋਰ ਵੀ ਇਸ ਲਾਗੇ ਲਾਗੇ ਦੇਖਿਆ, ਕਦੇ ਵੀ ਮਤਲਬ ਸਰਕਾਰਾਂ ਛੇਤੀ ਕੀਤਿਆਂ ਹੱਥ ਨਹੀਂ ਫੜਾਉਂਦੀਆਂ, ਪੱਲਾ ਨਹੀਂ ਫੜਾਉਂਦੀਆਂ।
ਅੱਛਾ।
ਹਾਂ, ਗੱਲਾਂ ਨੇ ਕਹਿੰਦੇ ਅਸੀਂ ਕਰਾਂਗੇ, ਅਸੀਂ ਇਹ ਕਰਾਂਗੇ, ਉਹ ਕਰਾਂਗੇ, ਪਰ ਸਰਕਾਰਾਂ ਉਹ ਮਦਦ ਨਹੀਂ ਕਰਦੀਆਂ। ਸਾਡੇ ਸੰਗਤ ਬਹੁਤ ਮਦਦ ਕਰਦੀ ਬਾਹਰਲੇ ਦੇਸ਼ਾਂ ਦੀ।
ਇਹ ਲੜਕੀ ਨੂੰ ਉੱਥੇ ਸਜ਼ਾ ਕੀ ਦਿੱਤੀ ਗਈ ਹੈ ਜਿੱਥੇ ਸਜ਼ਾ ਹੈ?
ਸਜ਼ਾ ਉਹਨੂੰ ਦਿੱਤੀ ਗਈ ਆ, ਉਹਨੂੰ ਆਖਿਆ ਵੀ ਇਹ ਜਿਹੜੀ ਬਲੱਡ ਮਨੀ ਤੈਨੂੰ ਭਰਨੀ ਪੈਣੀ ਆ, ਕਿਉਂਕਿ ਉਹ ਜੋ ਉਹਨਾਂ ਰੂਲ ਹੈ, ਜੋ ਉਹਨਾਂ ਕਹਿ ਦਿੱਤਾ ਨਾ, ਉਹਦੇ ਮੁਤਾਬਕ ਉਹਨਾਂ ਕਰਨਾ।
ਅਗਰ
ਉੱਥੇ ਢਿੱਲ ਕੋਈ ਨਹੀਂ, ਨਾ ਕੋਈ ਵੱਢੀ ਆ, ਨਾ ਕੋਈ ਢਿੱਲ ਆ।
ਅਗਰ ਇਹ ਬਲੱਡ ਮਨੀ ਨਹੀਂ ਭਰ ਪਾਉਂਦੇ, ਫਿਰ ਉੱਥੇ ਸਰਕਾਰ ਨੇ ਕੀ ਸਜ਼ਾ ਦਿੱਤੀ?
ਹਾਂ, ਹੋ ਸਕਦਾ ਫਿਰ ਸਜ਼ਾ ਕਰ ਦੇਣਗੇ, ਕੁਛ ਵੀ ਕਰ ਸਕਦੇ ਆ, ਸਜ਼ਾ ਵੀ ਕਰ ਸਕਦੇ ਆ, ਹੋਰ ਵੀ ਕੋਈ ਉਹਦੇ ਸਮਝ ਲਓ ਉੱਤੇ ਕਾਰਵਾਈ ਕਰ ਸਕਦੇ ਆ।
ਇਹ ਕਿੰਨਾ ਟਾਈਮ ਹੋ ਗਿਆ ਉੱਥੇ ਲੜਕੀ ਨੂੰ ਸਜ਼ਾ ਹੋਈ ਨੂੰ?
ਸਜ਼ਾ ਹੋਏ ਨੂੰ ਮੇਰਾ ਖਿਆਲ ਹੁਣ ਦੋ ਸਾਲ ਹੋ ਗਏ ਆ। ਹਾਂਜੀ, ਦੋ ਸਾਲ ਹੋ ਗਏ ਆ, ਹੁਣ ਦੋ ਸਾਲ ਤੋਂ ਉੱਥੇ ਆ।
ਤੇ ਦੋ ਸਾਲ ਤੋਂ ਤੁਸੀਂ ਸਰਕਾਰ ਨਾਲ ਟਾਈ ਅਪ ਨਹੀਂ ਕੀਤਾ?
ਨਹੀਂ, ਸਰਕਾਰ ਨਾਲ ਅਸੀਂ ਨਹੀਂ ਕੀਤਾ।